ਨਹੀਂ ਹਾਲੋ ਪਸੰਗੋ ਨਾ ਜੇ ਕਿਸੇ ਨੂੰ ਚਾਹਤ ਹੈ ਹਾਲੋ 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 ਕਿਸੇ ਅਪਲੀਕੇਸ਼ਨ ਕਰੂ ਨਾ ਫੜ ਕੇ ਅੰਦਰ ਨਾ ਆਜੇ ਸਾਜੀ ਸਾਜੀ ਨਿਯੋਗ ਸਾਜੀ ਨਿਯੋਗ کسینہ سوروں سوروں گوبیلک دینتے ہے یوجے ہمونچے کوئی اپنوں پارٹی دے اس کو بھی نہیں کروا جاتا پتہ ہے کہ بھی نا قمیض کسے نوں ہوائیں چھاں بس فالو بھی ہئی جاوے چلے ایک واری کسی چلوے تو جڑا تو کروانتا ہریا تے کچھا کے رہ گئے ہو ہاں میں نہیں ہوں میں رہندار سے ہوتا ہوں یہ کمرے میں میں بھی لائٹ بند ہی لگا رہے ਅੱਜ ਅੱਜ ਇਹਨੂੰ ਕਰ ਲੈਣ ਨੂੰ ਇਹਨੂੰ ਅੱਜ ਕਰ ਲੈਣ ਨੂੰ ਮੇਰੇ ਆਉ ਤੁਸੀਂ ਅੱਜ ਕੋਲੇ ਜਾਓ ਮੈਂ ਵੇਖ ਕਰਾਂਗੇ ਤੁਸੀਂ ਇਹਤਵਰੀ ਤੁਸੀਂ ਕੋਈ ਮਨਤਾ ਤੋਂ ਹੋ ਨਾ ਆਇਓ ਤੁਸੀਂ ਆਓ ਆਪਾਂ ਇਹਨੂੰ ਚੋਕਲ ਨਾਲ ਇੱਕ ਆਪਣਾ ਪ੍ਰੈਸ ਕਾਨਫਰੈਂਸ ਕਰਾਂਗੇ ਕਿ ਦੇਖੋ ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਆਪਾਂ ਉਹਨਾਂ ਨੂੰ ਕੀ ਕਰਦੇ ڈونٹ اپ میں جانے دو۔ ਤੁਸੀਂ صرف फटाफट اپنے وکیل کو کہو گے میں ایشو کراؤں گا۔ ہاں جی۔ پہلے شارٹس میں پہلے سے شارٹس کر دیجیے میں کوڈ وائڈ کر دوں گا کوڈ وائڈ کر دوں گا کم کر دوں گا۔ بتا دیے۔ قرب نہیں ہے۔ نزدیکی ہاں جی سر۔ گا لائب چل <سؤال> گیا ਦੇਖਦਾ ਤਾਂ ਹੈ ਕਿ ਤੁਹਾਨੂੰ ਸ਼ੁਕਰੀਆ ਜੀ ਮੈਂ ਨਾਮ ਅਸਤ ਹੈ ਜੀ ਅੱਗੇ ਦੇ ਅਸਤ ਤੁਹਾਨੂੰ ਮਹੀ ਨੂੰ ਮਿੰਦੀ 7525 ਨੂੰ ਗਿਰਾ ਕਰ ਆਪਣੇ ਅਪਨਾ ਬਹੁਤ ਹੀ ਮੰਦਭਾਗੀ ਟਰਕਣਾ ਵਾਪਸੀ ਜਿੱਥੇ ਕਿ ਇੱਕ ਪੇਪਰ ਦਾ ਇੱਕ ਇਨੋਵਾ ਗੱਡੀ ਨਾਲ ਐਕਸੀਡੈਂਟ ਹੋ ਗਿਆ ਸੀ ਬੱਸ ਨੂੰ ਉਹ ਗੱਡੀ ਚ ਉਹਨਾਂ ਕਲਾਸ ਕੋਲ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇਹਨਾਂ ਭਿਆਨਕ ਸੀਗਾ ਇਹ ਉਹਦੇ ਚ ਕਈ ਬੱਚਿਆਂ ਦੀ ਜਾਨ ਗਾਇਬ ਕੁਦਰਤੀ ਮੌਤ ਹੋ ਗਈ ਉਹਨਾਂ ਬੱਚਿਆਂ ਨੇ ਰਹਿਣ ਪੜ ਲਏ ਕਿਸ ਨੇ ਅਸਰ ਮਾਣਾ ਸੀ ਕਿਸ ਨੇ ਹੋ ਗਿਆ ਮਾਣਾ ਸੀ ਸਮਾਜ ਚ ਆਪਣਾ ਯੋਗਦਾਨ ਪਾਣਾ ਸੀ ਪਰ ਬਹੁਤ ਹੀ ਮਾਨਤਾ ਭਾਗੀ ਘਟਨਾ ਜਿਹੜੀ ਆ ਉਹ ਨਾਲ ਦੀ ਜ਼ਿੰਦਗੀ ਨੂੰ ਰਛਿਆ ਨੇ ਬਚਾ ਲਿਆ ਜਿਆਦੇ ਅਫਸੋਸ ਸੀਗਾ ਇਸ ਘਟਨਾ ਨੂੰ ਐਂਡ ਅਸੀਂ ਦੇ ਵਨ ਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰਤੀ ਸੀ ਪਹਿਲਾ ਜਿਹੜਾ ਐਕਸੀਡੈਂਟ ਦਾ ਮਗਰਮਾ ਸੀਗਾ ਉਹ ਦਰਸਿੰਗੋ ਹਲੋ ਮੌਕੇ ਤੋਂ ਹੀ ਟੈਪਰ ਦਾ ਡਰਾਈਵਰ ਜਿਹੜਾ ਬੁਕੇਂਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਉਰੇ ਬਾਦ ਇਸ ਪੇਪਰ ਦੇ ਤਿੰਨ ਮਾਲਕ ਸੀਗੇ ਜਿਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਫਤਾਰ ਕੀਤਾ ਉਸ ਤੋਂ ਬਗੈਰ ਤੀਜਾ ਜਿਹੜਾ ਦਰਸ਼ੀ ਸ੍ਰੀ ਗਰਾਂ ਦੇ ਹਿੱਸੇ ਹਨ ਇਹ ਕਈ ਸਮੇਂ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਅ ਚੱਲ ਰਿਹਾ ਸੀ ਸਮਾਏ ਹਰਗੇਚ ਕਾਫੀ ਰੋਸ ਸੀਗਾ ਇਹਨੂੰ ਛੇਤੀ ਕੋ ਛੇਤੀ ਅਸਪੀਤਾ ਜਾਓ ਦੋ ਦਿਨ ਪਹਿਲਾਂ ਮਾਨਜੋਗ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ ਸਮਾਣੇ ਵੀ ਪਹੁੰਚੇ ਸੀ ਮਾਨਜੋਗ ਮੁੱਖ ਮੰਤਰੀ ਬਜਾਓ ਤੇ ਮਾਨਜੋਗ ਜੀ ਵੀ ਪੰਜਾਬ ਨੇ ਪੀੜ ਰਕਸ਼ਣ ਦਿੱਤੇ ਸੀ ਕਿ ਛੇਤੀ ਕੋ ਛੇਤੀ ਇੱਪਰ ਦੇ ਤੀਜੇ ਮਾਲਕ ਰਣਜੀਤ ਸਿੰਘ ਨੂੰ ਗੈਸਪੀਤਾ ਜਾ ਜਿਵੇਂ ਕਿ ਮੈਂ ਦੱਸਿਆ ਦੋ ਮਾਲਕ ਆਨੰਦ ਜੀ ਦੇ ਗਵੰਦਰ ਸਿੰਘ ਦਾ ਨਾਰਸ਼ ਕਰਕੇ ਲੋਸ਼ੀ ਲਈ ਸਿੰਘ ਨੇ ਮਾਝਾ ਪੰਜਾਬ ਤੇ ਹਰਿਆਣਾ ਹਾਈਪੋਰਚ ਆਪਣੀ ਐਂਟਿਸੈਪਟਰੀ ਬੇਲ ਵੀ ਲਾਈ ਸੀ ਉਹ ਵੀ ਅਸੀਂ ਉਹ ਜ਼ੋਰ ਪਾ ਵੀ ਕਰਦੇ ਕਿਉਂਕਿ ਉੱਥਾਂ ਐਂਟਿਸੈਪਟਰੀ ਬੇਲ ਜਿਹੀ ਉਹ ਨਹੀਂ ਹੁੰਦੀ ਮਾਝੂਦ ਸਿੰਘ ਸਾਹਿਬ ਤੇ ਡਾਇਰੈਕਟਰ ਸਾਹਿਬ ਰੰਜੀਤ ਸਿੰਘ ਨੂੰ ਫੋਨ ਦੀ ਜ਼ੋਰ ਕੋਸ਼ਿਸ਼ਾਂ ਕਰ ਰਹੀ ਸੀ ਉਹਨਾਂ ਪੋਜੀਸ਼ਨ 'ਚ ਅਸੀ ਹੋ ਤੇਜੀ ਲੈ ਕੇ ਆਏ ਅਸੀਂ ਸਾਈਬਰ ਸੈਲ ਦੀ ਡੈਡੀਕੇਟਿਡ ਟੀਮ ਪੜਾ ਕੇ ਜਿਹੜੇ ਸਾਰੇ ਰਿਸ਼ਤੇਦਾਰਾਂ ਦੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਾਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਸਵਾਲ ਨਾ ਲੱਗ ਸਕੀ ਤੇ ਦਾ ਪ੍ਰਾਇਮ ਪਿੰਟ ਤੋਂ ਜਿਹੜਾ ਹੈ ਕਿਪਾ ਦਾ ਤੀਜਾ ਮਾਲਕਾਰ ਨੇ ਇਸ ਨੂੰ ਅੱਜ ਅਸੀਂ ਅਸਿਕਾਂ ਅੰਚੇ ਆ ਗਿਆ ਹੁਏ ਇਹ ਸਾਰੇ ਸੁਦੇ ਮਾਲਿਕ ਇਹ ਸਾਰਾ ਸਰਕਲ ਜਿਹੜਾ ਆ ਰੋਜ਼ ਹੁੰਦਾ ਹੈ ਡਰਾਈਵਰ ਇਹਨੇ ਜਿੰਨ ਫੜਿਆ ਗਿਆ ਸੀ ਤੇ ਪਾ ਤੇ ਉਹ ਮਾਲਿਕ ਫੜੇ ਗਈ ਸੀ ਇਹ ਤੀਜਾ ਮਾਲਿਕ ਸੀਗਾ ਐਂਡ ਇੱਕ ਜਿਹੜਾ ਦੂਜਾ ਪਾਚਾ ਸੀਗਾ ਜਿਹਨੂੰ ਅੰਦੀ ਇਸ ਨੂੰ ਕੋਲ ਆ ਚੜ ਰਿਹਾ ਸੀ ਤੇ ਇਹਨੂੰ ਪਰਾ ਗੀਰ ਪਰਾ ਗੀਰ ਦਾ ਜਿਹੜਾ ਇਹਨੂੰ ਪਾਚਾ ਸੀ ਕਹਿੰਨੇ ਆ ਕਿ ਜਿਹੜਾ ਪਗੋੜਾ ਜਾਗਰਿਆ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਵੇਂ ਲੋਕੀ ਆਪਣਾ ਯੋਗਦਾਨ ਪਾਏ ਸੀ ਉਹ ਪਛਾਣ ਵੀ ਅਸੀਂ ਰਜਿਸਟਰ ਕੀਤਾ ਸੀ ਉਹਦੇ ਚਿਰ ਵੀ ਅਸੀਂ ਜਿਹੜੇ ਆ ਨਾ ਉਸੀ ਹਰਸਕੀਤੇ ਹੋਏ ਜੀਵੇਜ ਰੰਧੀ ਸਿੰਘ ਤੇ ਹੋਰ ਸ਼ਖਸਾਂ ਸੀਗੇ ਜਿਨ੍ਹਾਂ ਨੇ ਜਦੋਂ ਇਹ ਪਗੋੜਾ ਜਾਗਰਿਆ ਸੀ ਤੇ ਇਹਨੂੰ ਪੁਲਿਸ ਤੋਂ ਪ੍ਰੀਸ ਦੀ ਗ੍ਰਾਫ ਤੋਂ ਪਛਾਣ ਲਈ ਜਿਹਨਾਂ ਰੋਖਾਂ ਨੇ ਵੀ ਮਰਦ ਕੀਤੀ ਸੀ ਉਹ ਖਸੀ 77 ਬਖਾ ਪਰਚੀ ਸਦਰ ਸਮਾਨੀ ਜੀ ਇੱਕ ਸੈਪਰੇਟ ਕਰ ਲਈ ਆ ਦਰਜ ਕੀਤੀ ਸੀ ਉਹਦੇ ਜਿਹੜੀ ਅਸੀਂ 9 ਅਗਸਤ ਕੀਤੇ ਸੀ ਕਿਉਂਕਿ ਘਟਨਾ ਇੰਨੀ ਭੋਗਦਾਇਕ ਮਹੱਤਵਪੂਰਨੀ ਸੀ ਕਿ ਬੜਾ ਇੱਕ ਰੋਸਲਾ ਸਵਾਗੋਣਿਆਂ ਆਇਆ ਤੇ ਜਿਹੜੇ ਬੱਚੇ ਅਗਾਂਹ ਚਲਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਕਿਪਾ ਦੇ ਜਿੰਨੇ مالک ਡਰਾਈਵਰ ਤੇ ਪ੍ਰਾਗ ਯੂਨੀਵਰਸਿਟੀ ਦੇ ਪਰਚੇ 'ਚ ਨਵਾਂ ਦੋਸ਼ੀ ਅਸਕਰ ਕੀ ਜਿਹੜਾ ਸਿਰਫ ਜਸਪ੍ਰੀਤ ਸਾਹਿਬ ਉਹ ਅਸੀਂ ਜੋੜ ਦਿੱਤਾ ਤੇ ਅੱਗੇ ਮੈਂ ਸੈਸ਼ਨ ਜਲ ਸਾਹਿਬ ਨੂੰ ਵੀ ਪਰਸਨਲ ਰਿਕਵੈਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਤੋ ਸਤਿ ਸਕੇ ਨਾ ਸਜਾ ਤੇਰਾ ਪੁਲਿਸ अकेਲੀ ਘਰੂ ਤੇ ਇਹਨੂੰ ਅੱਜ ਇਹ ਸੰਬੋਧਨ ਹੋ ਗਿਆ ਜਿਹੜੇ ਨੋ ਅਕਿਊਜ਼ ਨੇ ਇਹ ਕੱਲੇ ਰਣ ਦੀ ਰਿਸ਼ਤੇਦਾਰ ਨਹੀਂ ਆ ਬਾਕੀਆਂ ਨਾਲ ਵੀ ਹੈ ਇਹਦੇ ਵਿੱਚ ਜੋ ਵੀ ਸਾਡੇ ਲਟਾਰ ਤੇ ਆਏ ਸੀ ਜਿਨ੍ਹਾਂ ਨੇ ਜਦੋਂ ਅੰਨੇ ਬੁਰਾ ਆਚਾਰ ਮੜਿਆ ਸੀ ਕਿ ਉਹ ਜਿਵੇਂ ਮੈਂ ਰਸੀਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਕੀਤੀ ਸੀ ਉਹ ਅਸੀਂ ਨੋ ਬੰਦੇ ਇਹਦੇ ਚੋਂ ਕਰ ਸਵੀਤੇ ਸੀ ਜੀਨਾ ਜੋ ਕੁਝ ਬੰਦੇ ਨਹੀਂ ਦੇਸ਼ ਦੇ ਦਾ ਜੀਤੇ ਕੁਝ ਬੰਦੇ ਹੋ ਸੀ ਪਰ ਇਸੇ ਹਰ ਸਮਾਣੇ ਦੇ ਹੀ ਰਹਿਣ ਵਾਲੇ ਸੀ ਇਹ ਲਕੜੀ ਕਿਤੇ ਦੇਖੋ ਜੀ ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ ਕੋਈ ਨੰਨਾ ਉਹ ਢੈਂਡੇ ਦਾ ਵੀ ਸੀਗਾ ਕੋਈ ਪਟਿਆਲੇ ਦਾ ਕੋਈ ਨਾਬੇ ਦਾ ਪਰ ਜਿਹਦੇ ਤੇ ਵੀ ਸਾਡੀ ਸ਼ਕਤੀ ਸ੍ਰੀ ਕਹੀ ਸੀ ਕਿ ਇਹਨਾਂ ਨੇ ਅੰਨੇ ਮੇਰ ਨਾਲ ਯਰਦਾਰ ਮਹਤੋ ਬਚਨ ਦੀ ਮਦਦ ਕੀਤੀ ਉਹ ਬੰਦੇ ਸੀ ਸਾਡੇ ਇੰਟਰਵਿਊ ਅੱਜ ਬੈਠਾ ਜੈਨੋ ਚਿੰਤਾ